Hello my YouTube family, welcome back to my channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਬਾਬੂ ਦੇ ਨਿਊ ਸ਼ੂਜ਼ ਆ ਗਏ ਆ। ਨਿਊ ਸ਼ੂਜ਼ ਲੈ ਕੇ ਆਏ ਸੀ ਆਪਣੇ ਪਾਪਾ ਨੇ। ਪੁਰਾਣੇ ਸ਼ੂਜ਼ ਹੈ ਨਾ ਜੋ ਸਕੂਲ ਵਾਲੇ, ਉਹ ਮਤਲਬ ਖਰਾਬ ਹੀ ਹੋ ਗਏ ਸੀਗੇ ਬਿਲਕੁਲ। ਤੇ ਫਿਰ ਮੈਂ ਕਿਹਾ ਚੱਲ, ਪਹਿਲਾਂ ਅਸੀਂ ਸੋਚਿਆ ਸੀ ਕਿ ਨਿਊ ਕਲਾਸ 'ਚ ਜਦੋਂ ਹੋਊਗਾ ਤਾਂ ਫਿਰ ਲੈ ਦਾਂਗੇ, ਬਟ ਉਹ ਸ਼ੂਜ਼ ਪਾਉਣ ਦੇ ਲਾਇਕ ਹੀ ਨਹੀਂ ਸੀਗੇ। ਤੇ ਫਿਰ ਮੈਂ ਇਹਨਾਂ ਨੂੰ ਕਿਹਾ ਵੀ ਇਹਨੂੰ ਲੈ ਹੀ ਦਿਓ, ਕੋਈ ਗੱਲ ਨਹੀਂ, ਤੇ ਵਧੀਆ ਕੰਪਨੀ ਦੇ ਆ। ਉਹੀ ਮੈਂ ਚੈੱਕ ਕਰ ਰਹੀ ਸੀ, ਆ ਕੇ ਦਿਖਾ ਰਿਹਾ ਸੀਗਾ। ਮੈਂ ਨਹੀਂ ਗਈ ਸੀਗੀ, ਇਹ ਦੋਨੋਂ ਗਏ ਸੀਗੇ ਤੇ ਫਿਰ ਵਧੀਆ ਲੈ ਕੇ ਆਂਦੇ ਆ। ਥੋੜ੍ਹੇ ਵੱਡੇ ਵੀ ਲਿਆਂਦੇ ਆ ਨਾ, ਉਹ ਪਹਿਲੇ ਵਾਲੇ ਜਿਹੜੇ ਸੀਗੇ ਉਹ ਛੋਟੇ ਹੋ ਗਏ ਸੀਗੇ। ਇਹਦੇ 'ਤੇ ਟੈਟ ਵੀ ਆਉਂਦੇ, ਮਤਲਬ ਟੈਟ ਆਉਂਦੇ ਸੀਗੇ ਇਹਦੇ ਪੈਰ 'ਚ। ਤੇ ਫਿਰ ਉਹ ਮੈਂ ਨਾ ਦੇ ਦਿੱਤੇ ਕਿਸੇ ਨੂੰ। ਵੈਸੇ ਸਹੀ ਤਾਂ ਉਹ ਵੀ ਸੀ, ਇੰਨੇ ਵੀ ਨਹੀਂ ਖਰਾਬ ਸੀਗੇ। ਤੇ ਫਿਰ ਮੈਂ ਇਹ ਨਵੇਂ ਲਿਆਂਦੇ ਆ, ਇਹਨਾਂ ਨੇ ਨਵੇਂ ਲਿਆਂਦੇ ਬਾਬੂ ਲਈ। ਤੇ ਆਹ ਤਿੰਨ ਹੈਂਕੀ ਵੀ ਲੈ ਕੇ ਆਇਆ ਆ ਸਕੂਲ ਲਈ, ਕਲਰਫੁੱਲ। ਮੈਂ ਵਾਈਟ, ਪਹਿਲਾਂ ਇਹਦੇ ਕੋਲ ਹੈਂਕੀ ਸੀਗੇ ਵਾਈਟ, ਬਟ ਫਿਰ ਮੈਂ ਕਿਹਾ ਕਲਰਫੁੱਲ ਲਿਆਇਓ, ਕਲਰਫੁੱਲ ਲੈ ਕੇ ਆਇਆ ਫਿਰ ਇਹ। ਤੇ ਦੇਖੋ, ਚੱਡਾ ਸਾਹਿਬ ਮੇਰੀ ਕਿੰਨੀ ਸੇਵਾ ਕਰਦੇ ਵੇ। ਤੇ ਉਹ ਅਨਾਰ ਸੀਗਾ, ਅਨਾਰ ਛਿੱਲ ਕੇ ਦੇ ਰਹੇ ਸੀਗੇ ਮੈਨੂੰ। ਮੇਰਾ ਮਨ ਕਰ ਰਿਹਾ ਸੀ ਅਨਾਰ ਖਾਣ ਨੂੰ, ਤੇ ਕਹਿੰਦੇ ਕੋਈ ਨਹੀਂ, ਮੈਂ ਛਿੱਲ ਦਿੰਦਾ ਆ। ਤੇ ਫਿਰ ਮੈਂ ਨਾ ਕੋਈ ਵੈਸੇ ਵੀ ਕੁਛ ਕਰਨ ਲੱਗੀ ਸੀਗੀ, ਤੇ ਇੰਨੇ 'ਚ ਇਹ ਕਹਿੰਦੇ ਚੱਲ ਮੈਂ ਅਨਾਰ ਛਿੱਲ ਦਿੰਦਾ, ਤੂੰ ਹੋਰ ਕੋਈ ਕੰਮ ਕਰ ਲਾ। ਗੱਲ ਕਰ ਰਹੀ ਨਾ ਤੁਹਾਡੇ ਨਾਲ, ਮੈਨੂੰ ਸਾਹ ਇੰਨਾ ਜ਼ਿਆਦਾ ਚੜ੍ਹ ਰਿਹਾ ਨਾ, ਬਹੁਤ ਜ਼ਿਆਦਾ। ਤੇ ਤੁਸੀਂ ਵੀ ਖਾ ਲਓ ਅਨਾਰ, ਬਿਲਕੁਲ ਮਿੱਠੇ ਅਨਾਰ ਸੀਗੇ, ਰੈੱਡ ਰੈੱਡ, ਬਹੁਤ ਟੇਸਟੀ ਸੀ ਅਨਾਰ। ਤੇ ਔਨਲਾਈਨ ਮੰਗਾਇਆ ਮੈਂ, ਦੇਖੋ ਕੀ ਕੀ ਮੰਗਾਇਆ। ਇਹ ਹੈਗੀ ਆ ਨੈਕਸਟ ਡੇ ਦੀ ਵੀਡੀਓ। ਮੈਂ ਔਨਲਾਈਨ ਮੰਗਾਇਆ ਸੀਗਾ ਇਹ, ਜਿੱਦਾਂ ਅਸੀਂ ਤੁਹਾਨੂੰ ਮੈਂ ਦੱਸਿਆ ਕਿ ਅਸੀਂ ਰੰਗ ਕਰਵਾਉਣਾ ਘਰ ਨੂੰ, ਤੇ ਰੰਗ ਜਦੋਂ ਆਪਾਂ ਇੱਕ ਦੀਵਾਰ 'ਤੇ ਇੱਕ ਪੇਂਟ ਅਲੱਗ ਕਰਵਾਉਣੇ, ਤੇ ਉਹਦੇ 'ਤੇ ਫਲਾਵਰ ਨਹੀਂ ਜੋ ਹੁੰਦੇ, ਫਲਾਵਰ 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 ਬਣੇ ਹੁੰਦੇ ਆ ਨਾ, ਉਹ ਵਾਲੇ, ਉਹ ਮੈਨੂੰ ਪਤਾ ਨਹੀਂ ਕੀ ਕਹਿੰਦੇ ਆ। ਮੈਂ ਔਨਲਾਈਨ ਇਹ ਮੰਗਵਾਇਆ ਤੇ ਮੈਂ ਤੁਹਾਨੂੰ ਹੁਣੇ ਦਿਖਾਉਂਦੀ। ਤੇ ਬਾਬੂ ਦੇ ਚੋਟ ਲੱਗੀ, ਉਹ ਦਿਖਾ ਰਿਹਾ ਸੀਗਾ। ਮੈਂ ਤੁਹਾਨੂੰ ਹੁਣੇ ਬਸ ਓਪਨ ਕਰਕੇ ਦਿਖਾਉਣੀ ਆ। ਤੇ ਕੋਈ ਵੀ ਮੇਰਾ ਪਾਰਸਲ ਆਉਂਦਾ ਹੈ, ਸ਼ੁਰੂਆਤ ਬਾਬੂ ਕੀ ਕਰਦਾ ਆ, ਇਹ ਪਾਰਸਲ ਇਹੀ ਖੋਲ੍ਹਦਾ ਆ। ਇਹਨੂੰ ਮੈਂ ਕਹਿ ਰਹੀ ਸੀ ਧਿਆਨ ਨਾਲ ਖੋਲ੍ਹੀਂ, ਕੈਂਚੀ ਨਾ ਲੱਗ ਜਾਵੇ। ਤੇ ਬਸ ਹੁਣ ਮੈਂ ਹੁਣੇ ਦਿਖਾਉਂਦੀ। ਦੋ ਮੰਗਾਏ ਸੀਗੇ, ਦੋਨਾਂ 'ਚੋਂ ਜਦੋਂ ਅਸੀਂ ਕਲਰ ਕਰਾਵਾਂਗੇ ਨਾ ਘਰ ਨੂੰ ਪੂਰੇ ਨੂੰ, ਤੇ ਮੈਂ ਸੋਚਿਆ ਹੋਇਆ ਕਿ ਜਿਹੜੀ ਸਾਡੀ LED ਦੀ, ਉਹ ਤੁਸੀਂ ਸਾਹਮਣੇ ਦੀਵਾਰ ਦੇਖ ਰਹੇ ਹੋ ਨਾ, ਜਿੱਥੇ LED ਲੱਗੀ, ਉਹ ਦੀਵਾਰ 'ਤੇ ਕਲਰ ਹੋਰ ਕਰਵਾ ਕੇ ਉੱਪਰ 'ਚ ਨਾ ਫਲਾਵਰ ਟਾਈਪ ਉਹ ਛਾਪਾ ਮਰਵਾਉਣਾ। ਤੇ ਉਹ ਹੁਣ ਮੈਂ ਉਹੀ ਮੰਗਾਇਆ ਆ, ਤੇ ਦੋ ਮੰਗਾਇਆ, ਦੋਨਾਂ 'ਚ ਜਿਹੜਾ ਵਧੀਆ ਲੱਗੂਗਾ ਉਹ ਲਗਵਾ ਲਾਂਗੇ, ਹੈ ਨਾ। ਇੱਕ ਤਾਂ ਇਹ ਵਾਲਾ ਕਲਰ ਵਾ, ਕਲਰ ਨਹੀਂ ਸੋਰੀ, ਇਹ ਵਾਲਾ ਆ, ਛਾਪਾ ਹੀ ਕਹਿ ਲਓ, ਮੈਨੂੰ ਪਤਾ ਨਹੀਂ ਇਹਨੂੰ ਕੀ ਕਹਿੰਦੇ ਆ। ਤੇ ਇੱਕ ਇਹ ਵਾਲਾ, ਇੱਕ ਹੋਰ ਆ, ਉਹ ਵੀ ਤੁਹਾਨੂੰ ਦਿਖਾਣੀ ਆ ਕੱਢ ਕੇ। ਇਹ ਵਾਲਾ ਆ ਔਰ ਇੱਕ ਨੀਚੇ, ਜਿਹੜਾ ਨੀਚੇ ਵਾਲਾ ਉਹ ਥੋੜ੍ਹਾ ਛੋਟਾ ਆ। ਇਹ ਦੋ ਆ, ਜਿੱਦਾਂ ਦੇਖੋ ਦੀਵਾਰ ਤੇ ਨਾ ਦੋ ਛਾਪੇ ਲੱਗੂਗੇ, ਇੱਕ ਉੱਪਰ ਫਲਾਵਰ, ਇੱਕ ਨੀਚੇ। ਤੇ ਮੈਂ ਤੁਹਾਨੂੰ ਦੱਸ ਰਹੀ ਸੀ ਉਹ ਵਾਲੀ ਦੀਵਾਰ ਤੇ ਹੀ ਅਸੀਂ ਲਗਵਾਉਣਾ ਆ। ਤੇ ਇੱਕ ਜਿਹੜਾ ਭਾਵੁਕ ਦੇ ਹੱਥ ਵਿੱਚ ਉਹ ਥੋੜ੍ਹਾ ਵੱਡਾ ਆ ਤੇ ਇਹ ਵਾਲੇ ਜਿਹੜੇ ਨਾ ਇਹ ਛੋਟੇ ਆ। ਕਈ ਦੇਖੋ ਔਨਲਾਈਨ ਚੀਜ਼ਾਂ ਵਧੀਆ ਵੀ ਆਉਂਦੀਆਂ, ਕਈ ਬਿਲਕੁਲ ਬੇਕਾਰ ਆਉਂਦੀਆਂ। ਅੱਗੇ ਅੱਗੇ ਤੁਸੀਂ ਮੇਰਾ ਵਲੋਗ ਪਲੀਜ਼ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ ਕਮੈਂਟ ਕਰਕੇ ਜ਼ਰੂਰ ਜਾਇਆ ਕਰੋ। ਤੇ ਅੱਗੇ ਨਾ ਤੁਸੀਂ ਵਲੋਗ ਦੇਖਿਓ। ਪਹਿਲਾਂ ਤਾਂ ਮੈਂ ਨਾ ਇੱਕ ਦਿਨ ਪਹਿਲਾਂ ਮੈਂ ਇਹ ਵਾਲਾ ਪਾਰਸਲ ਮੰਗਾ ਲਿਆ। ਇਹ ਤਾਂ ਬਿਲਕੁਲ ਸਹੀ ਹੈ, ਇਹ 'ਚ ਕੋਈ ਡਾਊਟ ਨਹੀਂ ਆ, ਠੀਕ ਆ। ਬਾਕੀ ਲਗਾ ਕੇ ਪਤਾ ਲੱਗੂ ਹੈ ਨਾ, ਬਾਅਦ 'ਚ ਪਤਾ ਲੱਗੂਗਾ ਜਦੋਂ ਦੀਵਾਰ 'ਤੇ ਲਗਾਵਾਂਗੇ। ਇਹ ਨੈਕਸਟ ਡੇ ਆ ਤੇ ਉਦੋਂ ਦਾ ਪਾਰਸਲ ਆ ਤੇ ਮਤਲਬ ਵਲੋਗ ਹੈ ਨਾ 2-3 ਦਿਨ ਦਾ ਮਿਲਾ ਕੇ ਬਣਿਆ ਹੋਇਆ ਇਹ ਵਾਲਾ। ਤੇ ਇਹ ਮੰਗਾਈ ਸੀ ਮੈਂ ਟੂਟੀ ਸ਼ੈਂਕ ਲਈ, ਆਪਣੇ ਲਈ, ਵਾਸ਼ ਬੇਸਿਨ ਜਿਹੜਾ ਏਰੀਆ ਉਹਦੇ ਲਈ ਟੂਟੀ ਮੰਗਾਈ ਸੀ। ਤੇ ਦੇਖੋ ਪੈਸੇ ਵੀ ਲੱਗਦੇ ਆ, ਕੋਈ ਇਹ ਤਾਂ ਹੈ ਨਹੀਂ ਵੀ ਹੈ ਨਾ ਫ੍ਰੀ ਵੀ ਮੰਗਾ ਲਈਏ। ਟੂਟੀ ਮੰਗਾ ਤਾਂ ਲਈ, ਪਰ ਮੈਂ ਤੁਹਾਨੂੰ ਅੱਗੇ ਦਿਖਾਣੀ, ਮਤਲਬ ਸਾਡੇ ਨਾਲ ਬਹੁਤ ਵੱਡਾ ਧੋਖਾ ਹੋ ਗਿਆ, ਧੋਖਾ ਹੀ ਹੋ ਗਿਆ ਇੱਕ ਹਿਸਾਬ ਨਾਲ। ਮੈਂ ਸਾਰੀ ਸਭ ਕੁਛ ਦੇਖ ਕੇ ਮੰਗਾਇਆ, ਫਿਰ ਵੀ ਹੈ ਨਾ ਧੋਖਾ ਹੀ ਹੋਇਆ ਇੱਕ ਹਿਸਾਬ ਨਾਲ। ਦੇਖੋ ਪੈਸੇ ਲੱਗਦੇ ਆ ਤਾਂ ਚਾਹੇ 10 ਰੁਪਏ ਕਿਉਂ ਨਾ ਲੱਗਣ, ਤੇ ਦਿਲ ਦੁਖਦਾ ਜਦੋਂ ਚੀਜ਼ ਆਪਣੀ ਪਸੰਦ ਦੀ ਨਾ ਆਵੇ। ਪਹਿਲਾਂ ਤਾਂ ਤੁਸੀਂ ਨਾ ਦੇਖੋ ਪੈਕਿੰਗ, ਇਹ ਨਹੀਂ ਸੀ, ਪੈਕਿੰਗ ਬਹੁਤ ਵਧੀਆ ਸੀਗੀ, ਬਹੁਤ ਵਧੀਆ ਉਹਨਾਂ ਨੇ ਪੈਕ ਕਰਕੇ ਟੂਟੀ ਦਿੱਤੀ ਆ। ਮੈਂ ਜਿਹੜੀ ਲੰਬੀ ਟੂਟੀ ਹੁੰਦੀ ਨਾ ਉਹ ਵਾਲੀ ਮੰਗਾਈ ਸੀ। ਪਹਿਲਾਂ ਮੇਰੀ ਸ਼ੈਂਕ 'ਤੇ ਛੋਟੀ ਟੂਟੀ ਲੱਗੀ ਹੋਈ ਸੀਗੀ ਤੇ ਫਿਰ ਮੈਂ ਨਾ ਇਹ ਵਾਲੀ ਮੰਗਾਈ, ਸਭ ਕੁਛ ਦੇਖ ਕੇ ਮੀਸ਼ੋ ਤੋਂ ਮੰਗਾਈ ਇਹ ਵਾਲੀ ਮੈਂ। ਇੱਕ ਤਾਂ ਜਦੋਂ ਮੈਂ ਇਹਨੂੰ ਕੱਢਿਆ ਬਾਹਰ ਦੇਖਿਆ ਤਾਂ ਬਿਲਕੁਲ ਹਲਕਾ ਵੇਟ ਸੀ ਇਹਦਾ, ਬਿਲਕੁਲ ਹਲਕਾ ਲਾਈਟ ਵੇਟ ਸੀ ਇਹਦਾ, ਭਾਰੀ ਭੂਰੀ ਬਿਲਕੁਲ ਨਹੀਂ ਸੀਗੀ। ਤੇ ਹੁਣ ਤੁਸੀਂ ਅੱਗੇ ਦੇਖਿਓ।
ਗੁੱਡ ਮਾਰਨਿੰਗ ਫਰੈਂਡਸ, ਤੇ ਮਾਰਨਿੰਗ ਦਾ ਟਾਈਮ ਆ, ਕੰਮ ਸਾਰਾ ਹੋ ਗਿਆ। ਦੇਖੋ ਮੈਂ ਪੋਚਾ ਲਗਾ ਕੇ ਹਟੀ ਹਾਂ ਹੁਣੀ, ਥੋੜਾ ਗਿੱਲਾ ਗਿੱਲਾ ਲੱਗ ਰਿਹਾ ਹੋਣਾ। ਪੋਚਾ ਲਗਾ ਲਿਆ ਆ, ਉੱਪਰ ਚੱਲੀ ਸੀ ਧੁੱਪੇ, ਸਿਰ ਸੁਰ ਬਾਹੂੰਗੀ ਉੱਪਰ ਤੇ ਤੇਲ ਵੀ ਅੱਜ ਲਗਾਉਂਗੀ ਕਿਉਂਕਿ ਨਾ ਵਾਲ ਅਜੀਬ ਜਿਹੇ ਹੋਏ ਪਏ ਆ, ਤੇਲ ਲਗਾਉਂਗੀ ਅੱਜ। ਕੰਮ ਸਾਰਾ ਹੋ ਗਿਆ, ਰਜਾਈ ਮੈਂ ਇੱਥੇ ਹੀ ਰੱਖਤੀ ਆ। ਤੇ ਫਿਲਹਾਲ ਨਾ ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ।
ਧੋਖਾ ਇੱਦਾਂ ਹੋਇਆ ਕਿ ਮੈਂ ਜਿੱਦਾਂ ਤੁਹਾਨੂੰ ਦਿਖਾਇਆ, ਮੈਂ ਔਨਲਾਈਨ ਹੈ ਨਾ ਟੂਟੀ ਮੰਗਾਈ ਸੀਗੀ। ਟੂਟੀ ਤਾਂ ਮੈਂ ਮੰਗਾ ਲਈ ਔਨਲਾਈਨ ਹੈ ਨਾ, ਅਤੇ ਔਨਲਾਈਨ ਟੂਟੀ ਮੰਗਾਉਣ ਤੋਂ ਬਾਅਦ ਅਸੀਂ ਰਾਤੀ ਟੂਟੀ ਲਗਾਈ ਸ਼ੈਂਕ ਦੀ, ਵਾਸ਼ ਬੇਸਿਨ ਏਰੀਏ ਦੀ, ਉਹਦੀ ਟੂਟੀ ਲਗਾਈ ਅਤੇ ਟੂਟੀ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇੱਕ ਮਿੰਟ, ਪਹਿਲਾਂ ਤਾਂ ਆਹ ਦੇਖੋ ਮੇਰੀ ਟੂਟੀ, ਦੇਖ ਰਹੇ ਹੋ? ਮੈਂ ਤੁਹਾਨੂੰ ਨਾ ਬੈਕ ਕੈਮਰੇ ਤੋਂ ਦਿਖਾਉਂਦੀ ਹਾਂ। ਆਹ ਵੇਖੋ, ਆਹ ਟੂਟੀ ਆ ਅਤੇ ਇਹ ਹੈ ਨਾ ਵੈਸੇ ਤਾਂ ਘੁੰਮਣ ਵਾਲੀ ਇੱਦਾਂ ਘੁੰਮਦੀ ਆ, ਇੱਦਾਂ ਇੱਧਰ ਨੂੰ ਜਿੱਧਰ ਨੂੰ ਮਰਜ਼ੀ ਕਰ ਲਓ, ਪਰ ਆਹ ਦੇਖੋ ਪਿੱਛੇ ਪਿੱਛੇ ਨੂੰ ਹੁੰਦੀ ਤੇ ਪਾਣੀ ਲੀਕ ਕਰਦਾ। ਦੇਖੋ, ਇਹ ਟੂਟੀ ਦਾ ਹਾਲ ਹੈ ਇਸ ਟਾਈਮ। ਵੈਸੇ ਤਾਂ ਸਹੀ ਹੈ, ਬਟ ਇੱਥੋਂ ਨਾ ਹੁਣ ਇਹ ਨਹੀਂ ਪਤਾ ਕੀ ਪ੍ਰੋਬਲਮ ਆ, ਕੀ ਦਿੱਕਤ ਵਾ ਇੱਥੋਂ। ਅਤੇ ਇੱਥੋਂ ਨਾ ਪਾਣੀ, ਟੂਟੀ ਪਿੱਛੇ ਨੂੰ ਹੁੰਦੀ ਨਾ, ਪਾਣੀ ਲੀਕ ਕਰਦਾ ਥੋੜ੍ਹਾ। ਦੇਖੋ, ਔਰ ਲਈ ਟੂਟੀ ਮੈਨੂੰ ਸਹੀ ਨਹੀਂ ਲੱਗੀ। ਮੈਂ ਇਹਨਾਂ ਨੂੰ ਕਿਹਾ ਹੁਣ ਟੂਟੀ ਨਾ ਅਸੀਂ ਔਨਲਾਈਨ ਨਹੀਂ ਮੰਗਾਉਣੀ। ਬਹੁਤ ਵੱਡੀ ਗਲਤੀ ਕੀਤੀ ਔਨਲਾਈਨ ਮੰਗਾ ਕੇ। ਮੀਸ਼ੋ ਤੋਂ ਮੰਗਾਈ ਸੀਗੀ ਅਤੇ ਬਿਲਕੁਲ ਸਹੀ ਨਹੀਂ ਆਈ, ਬਿਲਕੁਲ ਵੀ ਵਧੀਆ ਨਹੀਂ ਮੈਨੂੰ ਲੱਗੀ ਇਹ ਟੂਟੀ। ਅਤੇ ਹੁਣ ਦੇਖਦੇ ਹਾਂ ਅਸੀਂ ਫਿਲਹਾਲ ਹੈ ਨਾ ਘਰ ਬਾਰੇ ਸੋਚਿਆ, ਰੰਗ ਰੁੰਗ ਬਾਰੇ, ਅਤੇ ਉਦੋਂ ਸ਼ਾਇਦ ਦੇਖਾਂਗੇ, ਅਗਰ ਟੂਟੀ ਲੱਗਦੀ ਹੋਈ ਤਾਂ ਠੀਕ ਹੈ। ਬਾਬੂ ਦੇ ਪਾਪਾ ਬੋਲ ਰਹੇ ਆ ਕਿ ਫਿਲਹਾਲ ਜਿੰਨਾ ਚਿਰ ਇਹ ਚੱਲਦੀ ਹੈ ਚੱਲਣ ਦਿੰਦੇ ਹਾਂ, ਅਤੇ ਉਸ ਤੋਂ ਬਾਅਦ ਹੁਣ ਪੈਸੇ ਤਾਂ ਵੇਸਟ ਹੋ ਹੀ ਗਏ ਆ, ਹੁਣ ਟੂਟੀ ਲਾ ਵੀ ਨਹੀਂ ਸਕਦੇ ਕਿਉਂਕਿ ਪੈਸੇ ਵਸੂਲ ਵੀ ਤਾਂ ਕਰਨੇ ਆ। ਅਤੇ ਉਸ ਤੋਂ ਬਾਅਦ ਫਿਰ ਜਦੋਂ ਇਹਨੂੰ ਕੁਛ ਹੋ ਗਿਆ, ਉਨੀ ਇੱਕੀ ਹੋ ਗਈ, ਫਿਰ ਆਪਾਂ ਬਾਜ਼ਾਰੋਂ ਲੈ ਲਾਂਗੇ। ਵੈਸੇ ਵੀ ਹੁਣ ਪਹਿਲਾਂ ਮੈਂ ਸੋਚਿਆ ਸੀ ਰਸੋਈ ਦੀਆਂ, ਬਾਥਰੂਮ ਦੀਆਂ ਅਸੀਂ ਟੂਟੀਆਂ ਚੇਂਜ ਕਰਨੀਆਂ, ਅਤੇ ਮੈਂ ਕਿਹਾ ਮੈਂ ਹੈ ਨਾ ਉਹ ਔਨਲਾਈਨ ਮੰਗਾ ਲੂੰਗੀ, ਬਟ ਔਨਲਾਈਨ ਬਿਲਕੁਲ ਨਾ ਚੀਜ਼, ਟੂਟੀ ਤਾਂ ਖਾਸ ਕਰਕੇ ਇੱਦਾਂ ਦੀਆਂ ਚੀਜ਼ਾਂ ਬਿਲਕੁਲ ਨਾ ਮੰਗਾਓ। ਅਤੇ ਬਾਕੀ ਹਾਂ, ਛੋਟੀ ਮੋਟੀਆਂ ਚੀਜ਼ਾਂ ਮੰਗਾ ਸਕਦੇ, ਬਟ ਇੱਦਾਂ ਦੀਆਂ ਨਾ ਮੰਗਾਓ ਕਿਉਂਕਿ ਇਹ ਬੇਕਾਰ ਟੂਟੀ ਆ। ਅਤੇ ਹੁਣ ਅਸੀਂ ਬਾਜ਼ਾਰੋਂ ਲਵਾਂਗੇ ਬਾਕੀਆਂ ਟੂਟੀਆਂ, ਰਸੋਈ ਦੀਆਂ ਦੋ ਔਰ ਦੋ ਬਾਥਰੂਮ ਦੀਆਂ, ਇਹ ਲਗਾਵਾਂਗੇ। ਉਹ ਤੋਂ ਪਹਿਲਾਂ ਅਸੀਂ ਮਿਸਤਰੀ ਲਗਾਉਣਾ, ਉਦੋਂ ਹੀ ਅਸੀਂ ਟੂਟੀਆਂ ਲਗਾ ਲਾਂਗੇ ਅਤੇ ਫਿਰ ਰੰਗ ਕਰਵਾਉਣਾ ਹੁਣ, ਕਿਉਂਕਿ ਰੰਗ ਦਾ ਬਹੁਤ ਹੋ ਗਿਆ, ਮੈਂ ਰੰਗ ਰੰਗ ਕਰਦੀ ਰਹਿੰਦੀ ਹਾਂ ਨਾ, ਅਤੇ ਘਰ ਨੂੰ ਹੁਣ ਅਸੀਂ ਰੰਗ ਕਰਵਾਉਣਾ ਹੈ। ਅਤੇ ਚਲੋ ਮੈਂ ਪਹਿਲਾਂ ਨਾ ਧੁੱਪੇ ਚੱਲ ਜਾਵਾਂ ਉੱਪਰ, ਧੁੱਪੇ ਜਾ ਕੇ ਫਿਰ ਮੈਂ ਤੁਹਾਨੂੰ ਮਿਲਦੀ ਹਾਂ।
ਮੈਂ ਹੁਣ ਉੱਪਰ ਆ ਗਈ ਹਾਂ ਧੁੱਪੇ, ਅਤੇ ਆਪਣਾ ਮੈਂ ਸਿਰ ਵੀ ਵਾਹਿ ਲਿਆ ਸੀ, ਤੇਲ ਵਗੈਰਾ ਲਗਾ ਲਿਆ ਸੀ, ਖਾਣਾ ਪੀਣਾ ਵੀ ਖਾ ਲਿਆ ਔਰ ਔਰੇਂਜ ਉਹ ਵੀ ਖਾ ਲਿਆ। ਅਤੇ ਹੁਣ ਧੁੱਪ ਸੇਕ ਰਹੀ ਹਾਂ, ਧੁੱਪੇ ਬੈਠੀ ਹਾਂ, ਬਹੁਤ ਵਧੀਆ ਲੱਗਦਾ ਆ। ਸਰਦੀਆਂ ਦੇ ਮੌਸਮ 'ਚ ਇੱਦਾਂ ਦੀ ਧੁੱਪ ਕੜਾਕੇਦਾਰ ਵਾਲੀ ਮਿਲ ਜਾਏ ਨਾ, ਬਹੁਤ ਵਧੀਆ ਲੱਗ ਰਿਹਾ। ਅਤੇ ਸਾਹਮਣੇ ਤੁਸੀਂ ਦੇਖ ਰਹੇ ਹੋ ਗੱਡੀਆਂ ਕਾਰਾਂ ਚੱਲ ਰਹੀਆਂ, ਇੱਧਰ ਵੀ ਧੁੱਪ ਸਾਰੇ ਪਾਸੇ। ਮਤਲਬ ਮੀਂਹ ਪੈ ਕੇ ਹਟਿਆ ਸੀ ਨਾ, ਮੀਂਹ ਪੈਣ ਤੋਂ ਬਾਅਦ ਜਿਹੜੀਆਂ ਧੁੱਪਾਂ ਆਉਂਦੀਆਂ ਇਹ ਉਹ ਆ, ਔਰ ਬਿਲਕੁਲ ਸਾਫ਼ ਸਾਫ਼ ਦਿਖਾਈ ਦੇ ਰਿਹਾ। ਤੇ ਇਹ ਨਾਲ ਘਰ ਵਾ ਬਿਲਕੁਲ, ਇੱਥੇ ਬਾਬੂ ਟਿਊਸ਼ਨ ਵੀ ਪੜ੍ਹਦਾ ਹੈ। ਔਰ ਇਹਨਾਂ ਛੋਟੇ ਛੋਟੀਆਂ ਬੱਚੀਆਂ ਮੈਨੂੰ ਬਹੁਤ ਪਿਆਰੀਆਂ ਲੱਗਦੀਆਂ। ਛੋਟੀ ਉਹ ਵਾਲੀ ਦੇਖੋ ਤੁਸੀਂ, ਦੋਨੋਂ ਖੇਡਦੀਆਂ ਦੋਨੋਂ ਭੈਣ।